ਮੈਂ ਰਾਕੇਸ਼ ਕੁਮਾਰ ਤੁੱਲੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ। ਮੇਰੇ ਵੱਲੋਂ, ਮੇਰੀ ਆਮ ਆਦਮੀ ਪਾਰਟੀ ਬਟਾਲਾ ਵੱਲੋਂ, ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਤੇ ਸਰਦਾਰ ਸੀਐਮ ਭਗਵੰਤ ਮਾਨ ਜੀ ਵੱਲੋਂ ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਸਾਹਿਬ, ਇਹ ਨੰਗੇ ਪੈਰ ਵਾਲਾ ਜਿਹੜਾ ਸਿਲਸਿਲਾ ਹੈ, ਅੱਜ ਵੀ ਜਾਰੀ ਰਹੇਗਾ?
ਇਹ ਜੀ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਬਾਹਰ ਨਹੀਂ ਆਉਂਦੇ, ਓਨੀ ਦੇਰ ਤੱਕ ਇਹ ਨੰਗੇ ਪੈਰੀ ਰਹਿਣਗੇ।
ਤੁੱਲੀ ਸਾਹਿਬ, ਲੰਮੇ ਸਮੇਂ ਤੱਕ ਸੰਘਰਸ਼ ਕੀਤਾ, ਕੀ ਕਹਿਣਾ ਚਾਹੋਗੇ ਪਾਰਟੀ ਵਿੱਚ?
ਇਹ ਤਾਂ ਸਭ ਕੁਝ ਪ੍ਰਮਾਤਮਾ ਦੀ ਮਿਹਰ ਹੈ, ਲੰਮੇ ਸਮੇਂ ਦੀ ਕੋਈ।
ਤੁੱਲੀ ਸਾਹਿਬ, ਸਿੱਧਾ ਸਵਾਲ ਆ, ਤੁਸੀਂ ਉਮੀਦਵਾਰ ਵਜੋਂ ਪਾਰਟੀ ਨੂੰ ਅਪਲਾਈ ਵੀ ਕੀਤਾ ਸੀ, ਸੰਘਰਸ਼ ਵੀ ਕੀਤਾ, ਡੋਰ ਡੋਰ ਕੈਂਪੇਨ ਕੀਤੀ, ਹੁਣ ਉਮੀਦਵਾਰ ਕੋਈ ਹੋਰ ਆ ਗਿਆ, ਤੁਹਾਡਾ ਹੀ ਐਮਐਲਏ, ਕਿੱਥੇ ਖੜਦੇ ਹੋ ਤੁਸੀਂ?
ਇਹ ਵੇਖੋ, ਸਾਡੇ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ, ਉਹਨਾਂ ਦੇ ਹੁਕਮ ਸਿਰ ਮੱਥੇ ਤੇ ਨੇ। ਸਾਨੂੰ ਸਿਰਫ ਸਾਡੀ ਆਮ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਆ। ਝਾੜੂ ਦੀ ਥਾਂ ਤੇ ਭਾਵੇਂ ਆ ਸਰਦਾਰ ਜੀ ਆ ਜਾਣ, ਭਾਵੇਂ ਤੁਸੀਂ ਆ ਜਾਓ, ਭਾਵੇਂ ਆਹ ਆ ਜੇ, ਸਾਨੂੰ ਸਿਰਫ ਅੱਗੇ ਝਾੜੂ ਦਿਖਦਾ। ਅਸੀਂ ਝਾੜੂ ਤੇ ਮੋਹਰਾਂ ਲਾਉਣੀਆਂ ਨੇ।
ਲੋਕਾਂ ਵਿੱਚ ਵਿਚਰਿਆ ਜਾਏਗਾ ਹੁਣ ਝਾੜੂ?
ਬਿਲਕੁਲ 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 ਜੀ। ਅੱਗੇ ਦਸ ਪਰਸੈਂਟ ਸੀ ਜਾਂ ਵੀਹ ਪਰਸੈਂਟ ਸੀ, ਹੁਣ ਦੋ ਸੌ ਪਰਸੈਂਟ। ਅਸੀਂ ਆਪਣੀ ਆਮ ਆਦਮੀ ਪਾਰਟੀ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਕੇ ਝੋਲੀ 'ਚ ਪਾਉਣੀਆਂ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਵਿੱਚ ਪਾਵਾਂਗੇ ਤੇ ਮੈਂ ਘਰ ਘਰ ਜਾਵਾਂਗਾ।
ਤੁਸੀਂ ਨੰਗੇ ਪੈਰੀ ਰਹਿਣ ਦਾ ਇੱਕ ਪ੍ਰਣ ਕੀਤਾ ਹੋਇਆ ਸੀ, ਹੁਣ ਪੈਰੀ ਜੁੱਤੀ ਪੈ ਜਾਏਗੀ?
ਨਾ, ਜੁੱਤੀ ਕਿਉਂ ਪਏਗੀ? ਜੁੱਤੀ ਉਦੋਂ ਹੀ ਪਏਗੀ ਜਦੋਂ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਉਣਗੇ। ਉਦੋਂ ਰਾਕੇਸ਼ ਕੁਮਾਰ ਤੁੱਲੀ ਤੁੱਲੀ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਨੀ ਦੇਰ ਤੱਕ ਬਟਾਲੇ ਚੱਪਲ ਪਾਉਣ ਨਾ ਆਉਣਗੇ, ਓਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਉਂਗਾ ਭਾਜੀ।
ਰਾਕੇਸ਼ ਕੁਮਾਰ ਤੁੱਲੀ
ਜਿੰਦਾਬਾਦ।